ਸਤਿ ਸ਼੍ਰੀ ਅਕਾਲ ਜੀ। 15 ਤੇ 16 ਨੂੰ ਆਪ ਦੇ ਮੁਲਕ ਯੂਕੇ 'ਚ ਪ੍ਰੋਗਰਾਮ ਸੀ। ਮੈਂ 6 ਸਾਲਾਂ ਬਾਅਦ ਆਇਆ ਸੀ। ਇਸ ਗਲਤੀ ਲਈ ਮੈਂ ਮਾਫੀ ਮੰਗਦਾ। ਜਿੰਨਾ ਪਿਆਰ ਤੁਸੀਂ ਦਿੱਤਾ, ਇਹਦਾ ਅਹਿਸਾਨ ਮੈਂ ਨਹੀਂ ਚੁਕਾ ਸਕਦਾ। ਆਮ ਤੌਰ ਤੇ ਜਦੋਂ ਪ੍ਰੋਗਰਾਮ ਹੋ ਜਾਂਦਾ, ਗਾਉਣ ਵਾਲਾ ਆਪਦੇ ਪਿੰਡ ਵਗ ਜਾਂਦਾ, ਤੁਸੀਂ ਕੰਮਾਂ 'ਚ ਬਿਜ਼ੀ ਹੋ ਜਾਂਦੇ ਹੋ। ਪਰ ਸ਼ਾਇਦ ਮੈਂ ਗਾਉਣ ਵਾਲਾ ਨਹੀਂ, ਸ਼ਾਇਦ ਇੱਕ ਆਮ ਇਨਸਾਨ ਹਾਂ। ਮੈਂ ਤੁਹਾਡਾ ਧੰਨਵਾਦ ਕਰਨਾ ਨਹੀਂ ਭੁੱਲ ਸਕਦਾ। ਤੁਹਾਤੋਂ ਬਿਨਾਂ ਸੰਭਵ ਨਹੀਂ ਕਿ ਮੈਂ ਚੰਗਾ ਲਿਖਾਂ ਤੇ ਚੰਗਾ ਗਾਵਾਂ। ਕਲਾਕਾਰ ਦਾ ਹਿੱਟ ਹੋ ਜਾਣਾ ਸੁਭਾਵਿਕ ਹੈ, ਆਟੋਗ੍ਰਾਫ ਲੈਣੇ ਵੀ ਸੁਭਾਵਿਕ ਹੈ, ਪਰ ਗੀਤਾਂ ਨੂੰ ਨਾਲ ਨਾਲ ਗਾਉਣਾ ਤੇ ਗੁਣਗੁਣਾਉਣਾ, ਇਹ ਮੇਰੇ ਗੀਤਾਂ ਦੀ ਪ੍ਰਾਪਤੀ ਹੈ। ਇਸ ਪ੍ਰਾਪਤੀ ਦਾ ਮੈਂ ਇਕੱਲਾ ਹੱਕਦਾਰ ਨਹੀਂ, ਤੁਸੀਂ ਵੀ ਇਹਦੇ ਹੱਕਦਾਰ ਹੋ। ਪਰਮਾਤਮਾ ਕਰੇ ਏਦਾਂ ਹੀ ਪਿਆਰ ਮਿਲਦਾ ਰਹੇ। ਰੱਬ ਕਰੇ ਹਰ ਗਾਉਣ ਵਾਲੇ ਨੂੰ ਇਸੇ ਤਰ੍ਹਾਂ ਦਾ ਪਿਆਰ ਮਿਲੇ। ਚੰਗਾ ਲਿਖੀਏ, ਚੰਗਾ ਗਾਈਏ ਤੇ ਤੁਹਾਡੇ ਚਰਨਾਂ 'ਚ ਪੇਸ਼ ਕਰੀਏ। ਇੱਕ ਵਾਰੀ ਫੇਰ ਧੰਨਵਾਦ। ਬਰਮਿੰਘਮ ਤੇ ਲੰਡਨ ਵਾਸੀਓ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।